ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਇੱਕ ਹੋਰ ਨਵੇਂ ਵਲੌਗ 'ਚ। ਜਿੱਦਣ ਦਾ ਮੇਲਾ ਲਾ ਕੇ ਆਏ ਆ, ਟਰੈਕਟਰ ਇੱਥੇ ਹੀ ਖਲੋਤਾ ਸੀਗਾ। ਪਰਸੋਂ ਮੇਲਾ ਲਾ ਕੇ ਆਏ ਆ, ਕੱਲ ਆਪਾਂ ਇਹਨੂੰ ਛੇੜਿਆ ਨਹੀਂ, ਤੇ ਹੁਣ ਆਪਾਂ ਲੈ ਕੇ ਚੱਲੇ ਆ ਜੀ ਆਪਣੇ ਜਗਾੜੀ ਭਰਾਵਾਂ ਕੋਲ ਇਹਨੂੰ। ਇੱਥੇ ਇੱਕ ਤਾਂ ਰੇਸ ਲਵਾਉਣੀ ਹੈ ਕਿਉਂਕਿ ਇਹਦੀ ਰੇਸ ਨਹੀਂ ਆਉਂਦੀ ਉਧਰੋਂ ਪੂਰੀ। ਚੈੱਕ ਕਰੋ ਜੀ ਫਿਰ ਕੋਲਡ ਸਟਾਰਟ ਇਹਦਾ। ਲਓ ਜੀ, ਕੋਲਡ ਸਟਾਰਟ ਕਰਤਾ, ਹੁਣ ਇਹਨੂੰ ਲੈ ਕੇ ਚੱਲੀਏ। ਇਹਦੇ ਚੱਕਰ ਇਦਾਂ ਆ, ਹੱਥ ਵਾਲੀ ਰੇਸ ਤੋਂ ਹੀ ਪੂਰੇ ਆਰਪੀਐਮ ਨਹੀਂ ਆਉਂਦੇ ਨਾ ਥੱਲੇ ਵਾਲੀ ਤੋਂ। ਅੱਗੇ ਉਹ ਟਾਈਟ ਕਰਦੇ ਆਈਡਲ ਵੱਧ ਜਾਂਦਾ ਆ। ਫਿਰ ਮੈਂ ਕਿਹਾ ਇਹਦਾ ਕੰਮ ਜਿਹਾ ਕਰਾ ਲਈਏ, ਸਾਈਡ ਤੇ ਲਵਾ ਲਈਏ ਰੇਸ ਆਪਾਂ ਵੀ। ਤੇ ਬਾ ਹੁਣ ਲੈ ਕੇ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਕੀ ਹਾਲੇ ਚਾਲੇ ਹੁੰਦੇ ਆ ਇਹਦੇ। ਹਾਂਜੀ, ਸੋ ਮੈਂ ਨਿਕਲ ਗਿਆ ਸੀਗਾ ਬਿਲਗੇ ਵਾਸਤੇ, ਆਪਣੇ ਮੁੰਡਿਆਂ ਦੀ ਜਿੱਥੇ ਸ਼ਾਪ ਆ। ਤੇ ਆਹ ਲਾਈਟਾਂ ਦੇ ਸੁੱਚ ਮੈਂ ਰੱਖ ਲਏ ਕਿਉਂਕਿ ਮੇਰਾ ਆਈਡੀਆ ਹੈ ਵੀ ਆਪਾਂ ਲਾਈਟਾਂ ਵੀ ਲਵਾ ਲਈਏ ਇਹਨੂੰ। ਮੇਨ ਲਾਈਟਾਂ ਤਾਂ ਸਤਿ ਸ੍ਰੀ ਅਕਾਲ ਹੀ ਆ ਉਹਨਾਂ ਦੀ, ਠੀਕ ਹੈ, ਲੱਗਦੀਆਂ ਸੋਹਣੀਆਂ, ਇਸ ਕਰਕੇ ਉਹਨਾਂ ਨੂੰ ਕੱਢਣਾ ਨਹੀਂ ਹਲੇ। ਕੋਈ ਵਧੀਆ ਅਲਟਰਨੇਟ ਮਿਲ ਗਿਆ ਤੇ ਕੱਢ ਦਾਂਗੇ, ਫਿਲਹਾਲ ਤਾਂ ਇਹੀ ਰਹਿਣ ਦੀਏ। ਐਕਸਟਰਾ ਲਾਈਟਾਂ ਆਪਾਂ ਲਵਾ ਲੈਨੇ ਆ। ਤੇ ਬਾਕੀ ਆ ਕੇ ਛਤਰੀ ਲਾਉਣੀ ਆ, ਛੋਟੇ ਛੋਟੇ ਕੰਮ ਹੋ ਰਹੇ ਆ ਉਹ ਵੀ ਕਰਨੇ ਆ। ਪਹਿਲਾਂ ਜਾ ਕੇ ਇਹ ਵਾਲਾ ਕੰਮ ਕਰਾ ਲਈਏ, ਮਡਗਾੜ ਤੇ ਜਿਹੜੀ ਆਪਣੀ ਰੇਸ ਆ, ਸਾਈਡ ਵਾਲੀ ਰੇਸ, ਉਹ ਲਵਾ ਲਈਏ। ਹੁਣ ਬਸ
ਓ ਸੜਕਾਂ ਦੇ ਸ਼ਹਿਜ਼ਾਦੇ ਦਿਲਾਂ ਉੱਤੇ ਰਾਜ ਨੀ, ਸਿਰਾਂ ਤੇ ਇਨਾਮ ਸਾਡੇ।
ਪਹੁੰਚ ਗਏ ਮੁੰਡਿਆਂ ਕੋਲ। ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ?
ਕਿੱਦਾਂ ਰਿਹਾ ਟ੍ਰਿਪ?
ਬਹੁਤ ਵਧੀਆ ਟ੍ਰਿਪ, ਬਹੁਤ ਵਧੀਆ।
ਟ੍ਰਿਪ 'ਚ ਨਜ਼ਾਰੇ ਤਾਂ ਬਹੁਤ ਆਏ ਵੈਸੇ।
ਨਹੀਂ, ਸਵਾਦ ਬਹੁਤ ਹੈ। ਉਹ ਤੁਹਾਨੂੰ ਤਾਂ ਪਤਾ ਨਹੀਂ, ਪਰ ਮੋਟਰਸਾਈਕਲ ਵਾਲਿਆਂ ਨੂੰ ਜ਼ਿਆਦਾ ਸਵਾਦ ਆ।
ਹਾਂ, ਸੰਧੂ ਹੁਣੀ ਹੁਣ ਮੈਂ ਤੁਹਾਨੂੰ ਦੱਸਦਾ, ਅੱਜ ਸੰਧੂ ਹੁਣੀ ਵੀ ਗਏ ਆ। ਵੈਸੇ ਮੈਂ ਵੀ ਜਾਣਾ ਸੀ ਉਹ ਟ੍ਰਿਪ ਤੇ, ਪਰ ਮੈਂ ਕੈਨਸਲ ਕਰਤਾ।
ਅੱਛਾ
ਹੁਣ ਉਹ ਸਾਰਾ ਉੱਤਰਾਖੰਡ ਘੁੰਮ ਕੇ ਆਉਣਾ ਉਹਨਾਂ ਨੇ।
ਅੱਛਾ, ਸਾਡਾ ਵੀ ਹੈ ਉੱਤਰਾਖੰਡ ਦਾ ਉਦਾਂ, ਸਾਡਾ ਹੁਣ ਨੈਕਸਟ ਦੇਖਦੇ ਆ।
ਹਾਂ, ਉਹ ਸਪਾਂਸਰਡ। ਅਗਲੇ ਮਹੀਨੇ ਨਾ ਲਦਾਖ ਕਰਨਾ ਆ, ਹੈਗਾ ਪਲਾਨ ਲਦਾਖ ਦਾ, ਕਰ ਲਾਂਗੇ।
ਅੱਛਾ, ਲਦਾਖ ਦਾ ਸਾਡਾ ਹੈਗਾ ਆ ਵੀ ਅ, ਅਗਸਤ ਦੇ ਵਿੱਚ,
ਜ਼ਿਆਦਾ ਲੇਟ ਹੋ ਜਾਣਾ, ਇਹ ਚ ਕਰੋ ਸਵਾਦ ਇਹ ਚ ਆ।
ਪਰ ਇਹ ਹੁਣ ਵਿੰਟਰ, ਹੁਣ ਤਾਂ ਬਰਫ਼ ਹੀ ਬਹੁਤ ਜ਼ਿਆਦੀ ਆ ਉੱਥੇ।
ਹੈ
ਸਵਾਲ ਦੇ ਚੱਕਰ 'ਚ ਹੁਣ ਕੰਮ ਥੋੜੀ ਛੱਡਣਾ।
ਉਹ ਕਰ ਕਹਿੰਦਾ ਕੰਮ ਥੋੜੀ ਛੱਡਣਾ। ਇਹ ਵੀ ਗੱਲ ਭਰਾਵਾ ਸਹੀ ਆ ਆਪਣਾ। ਵੈਸੇ ਮੈਂ ਜਾਣਾ ਸੀ ਉੱਤਰਾਖੰਡ ਵਾਲਾ ਤਾਂ ਮੈਂ ਕੈਨਸਲ ਕਰਤਾ। ਹੁਣ ਕਹੋ ਕਾ ਹਿਸਾਬ ਕਿਤਾਬ ਔਖਾ ਆ, ਇੱਧਰ ਵੀ ਕੰਮ ਆ ਆਪਾਂ ਨੂੰ। ਤੇ ਹੁਣ ਅੱਜ ਉਹ ਨਿਕਲੇ ਆ ਬਰੇਲੀ ਤੋਂ, ਉਹਨਾਂ ਦਾ ਫਲੈਗ ਆਫ ਆ। ਸਾਰਾ ਘੁੰਮ ਕੇ ਦੋ ਹਜ਼ਾਰ ਕਿਲੋਮੀਟਰ ਘੁੰਮਣਾ ਉਹਨਾਂ ਨੇ।
ਲਓ ਜੀ, ਪਹੁੰਚ ਗਏ ਅਸੀਂ। ਆਹ ਪਈਆਂ ਰੇਸਾਂ ਮੁੰਡਿਆਂ ਨੇ ਤਿਆਰ ਕਰਕੇ ਰੱਖੀਆਂ ਆ ਪਹਿਲਾਂ ਹੀ। ਆਹ ਪਈ, ਉਧਰ ਵੀ ਪਈਆਂ ਆ, ਠੀਕ ਹੈ। ਤੇ ਭਾਈ ਕਿਸੇ ਨੂੰ ਲਵਾਉਣੀ ਹੋਈ ਸਾਈਡ ਰੇਸ ਤਾਂ ਕਰ ਲਿਓ ਕੰਟੈਕਟ ਭਰਾ ਨੂੰ, ਠੀਕ ਹੈ।
ਜ਼ਰੂਰ ਜੀ ਜ਼ਰੂਰ।
ਹਾਂ, ਬਿਲਗੇ ਆ ਜਾਓ, ਬਿਲਗੇ ਆ ਕੇ ਜੀ।
ਜਗਾੜੀ ਬੰਦੇ ਸਰਚ ਕਰ ਲਿਓ YouTube ਤੇ ਜਦੋਂ ਮਰਜੀ, YouTube, Insta, Google ਕਰ ਲਿਓ ਜਗਾੜੀ ਬੰਦੇ, ਕੰਟੈਕਟ ਵੀ ਮਿਲ ਜੂਗਾ, ਰੇਸ ਕੋਰੀਅਰ ਵੀ ਹੋ ਜੂਗੀ ਜੇ ਤੁਸੀਂ ਆਪ ਲਵਾਉਣੀ ਚਾਹੁੰਦੇ।
ਹਾਂ, ਆਹ ਚੈੱਕ ਕਰੋ। ਹਾਂ, ਆਓ, ਜੇ ਤੁਸੀਂ ਆਪ ਲਾਉਣੀ ਵੀ ਨਹੀਂ ਆ ਸਕਦੇ ਤੇ ਰੇਸ ਕੁਰੀਅਰ ਵੀ ਕਰ ਦੇਣਗੇ ਭਰਾ ਹੁਣੀ, ਤੁਸੀਂ ਆਪ।
ਕੋਰੀਅਰ ਵੀ ਤਕਰੀਬਨ ਜ਼ਿਆਦਾ ਕੋਰੀਅਰ ਵਾਲੇ ਭਰਾ ਹੁੰਦੇ, ਜਿਹੜੇ ਆਪਣੇ ਲੋਕਲ ਏਰੀਏ ਦੇ ਆ, ਉਹ ਤਾਂ ਜਿੱਦਾਂ ਆਪ ਵੀ ਲਵਾ ਜਾਂਦੇ ਆ, ਨਹੀਂ ਤਾਂ ਫਿਰ ਜਿਹੜੇ ਦੂਰ ਵਾਲੇ ਭਰਾ, ਨਹੀਂ ਤਾਂ ਇੱਥੇ ਤਾਂ ਮੈਂ ਜੰਮੂ ਤੱਕ ਰੇਸਾਂ ਭੇਜੀਆਂ ਉਹ ਤਾਂ।
ਹਾਂਜੀ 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 ਨਹੀਂ ਨਹੀਂ, ਸਹੀ ਆ, ਸਹੀ ਆ ਵੀਰੋ, ਕਰ ਲਿਓ ਕੰਟੈਕਟ, ਉਹ ਨੰਬਰ ਆ ਭਰਾ ਦਾ, ਠੀਕ ਹੈ ਜੀ।
ਤੇ ਨਵਾਇਡ ਸੀਨਾ ਦਾ ਟੱਪਣਾ ਔਖਾ, ਕੂਲਰ ਤੇ ਤੋਂ ਵਾਂਗੂ ਬਣਾਏ ਤੇਰੇ ਕਰਕੇ ਲੈ ਜਵਾਈ ਆਈ ਬਣਾ ਕੇ।
ਲਓ ਜੀ ਵੀਰੋ, ਕਰੀਏ ਇਹਦਾ ਕੰਮ ਸ਼ੁਰੂ ਤੇ ਤੁਹਾਨੂੰ ਇੱਕ ਵਾਰੀ ਆਰਪੀਐਮ ਚੈੱਕ ਕਰਾਵਾਂ ਇਹਦੇ, ਦੇਖਿਓ। ਥੋੜਾ ਜਿਹਾ ਹੋ ਜਵੇ ਸੈੱਟ, ਸਟਾਰਟ ਹੀ ਕੀਤਾ ਜਸਟ, ਦੇਖਿਓ ਉੱਪਰ ਚੈੱਕ ਕਰਿਓ, ਪਾਉਂਦਾ ਪਟਾਕ ਪੂਰਾ। ਵੈਸੇ ਖੜੇ ਦੀ ਰੇਸ ਦੇਣੀ ਨਹੀਂ ਚਾਹੀਦੀ ਬਾਈ, ਇੰਨਾ ਆਰਪੀਐਮ ਤਾਂ ਵੈਸੇ ਵੀ ਨਹੀਂ। ਬਸ ਇਸ ਚੀਜ਼ ਦਾ ਧਿਆਨ ਰੱਖਿਓ ਮੇਰੇ ਭਰਾ, ਮੈਂ ਤਾਂ ਸ਼ੁਗਲਾ ਜਿਹਾ ਹੀ ਕਰ ਲਿਆ, ਪਰ ਨਾ ਕਰਿਓ ਇਦਾਂ, ਇਹ ਚੀਜ਼ ਸਹੀ ਨਹੀਂ ਹੈਗੀ, ਗਲਤ ਆ। ਲਓ, ਕਿੱਧਰ ਨੂੰ ਲਾਵਾਂ ਜੱਗੂ? ਐਦਾਂ ਹੀ ਲਾਦਾ ਬਸ। ਆਰਪੀਐਮ ਤਾਂ ਇਹਦਾ ਬਹੁਤ ਆ, ਉਹ ਰਾਡ ਹੀ ਫਸੀ ਸੀਗੀ।
ਇਹ 'ਚ ਕਰਨ ਲੱਗੇ ਇੱਕ ਐਕਸਟਰਾ ਸੁਰਾਖ, ਕਿਉਂਕਿ ਆਪਣੇ ਕੰਮ ਇਦਾਂ ਲੋਟ ਨਹੀਂ ਆਉਂਦੇ, ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਵੱਖਰਾ। ਤੇ ਇਹ 'ਚ ਫਿਰ ਆਪਾਂ ਸੁਰਾਖ ਮਾਰਤਾ। ਵੈਸੇ ਤਾਂ ਸਪਰਿੰਗ ਸਪਰੁੰਗ ਵੀ ਪਾ ਸਕਦੇ, ਪਰ ਇਹਦੀ ਰੇਸ ਅੰਦਰੋਂ ਹੀ ਨਹੀਂ ਪੂਰੀ ਆਉਂਦੀ ਤੇ ਸਪਰਿੰਗ ਪਾਏ ਕੀ ਕਰਨਾ ਅਸੀਂ ਜਦੋਂ ਰਾੜ ਹੀ ਅੜ ਗਈ। ਇੱਥੇ ਤੱਕ ਆਪਣਾ ਪ੍ਰੋਸੈਸ ਪਹੁੰਚ ਗਿਆ ਆ, ਪੰਪ ਵਾਲੀ ਸਾਰੀਆਂ ਸੈਟਿੰਗਾਂ ਹੋ ਗਈਆਂ, ਰੇਸ ਵੀ ਆਪਣੀ ਲਗਭਗ ਆਉਣ ਲੱਗ ਗਈ ਪੂਰੀ ਜਿੰਨੀ ਆਪਾਂ ਨੂੰ ਚਾਹੀਦੀ ਸੀ। ਤੇ ਹੁਣ ਉਹ ਜਗਾੜਮੈਂਟ ਕਿੱਥੇ ਰੱਖਿਆ?
ਉਹ ਟੰਗਿਆ ਬਈ ਰੰਗ ਮਾਰ ਕੇ।
ਓਕੇ, ਹੁਣ ਤੁਹਾਨੂੰ ਉਹ ਜਗਾੜਮੈਂਟ ਦਿਖਾਉਨੇ ਆ, ਜਿਹੜੀ ਮੇਨ ਮਾਊਂਟਿੰਗ ਵਗੈਰਾ ਆ। ਆ ਰੰਗ ਰੁੰਗ ਮਾਰ ਕੇ ਇਹਨੂੰ ਟੰਗਿਆ ਆ। ਆਹ ਤਾਂ ਰੰਗ ਹੀ ਪੁਸ਼ਪਾ ਬਣ ਗਿਆ, ਸੁੱਕੇਗਾ ਨਹੀਂ ਸਾਲਾ, ਨਹੀਂ ਤਾਂ ਮਿੰਟ 'ਚ ਸੁੱਕ ਜਾਂਦਾ ਹੁੰਦਾ। ਇੱਧਰ ਆਪਣਾ ਤਾਰਾਂ ਤੂਰਾਂ ਪੈ ਗਈਆਂ ਆ, ਬਸ ਇਹਨੂੰ ਹੁਣ ਰੇਸ ਨੂੰ ਲਾਉਣਾ। ਮੈਂ ਸੋਚਦਾ ਦੋਵੇਂ ਪਾਸੇ ਭਾਈ ਹੁਣੀ ਕਹਿੰਦੇ ਲਾ ਦਿੰਨੇ ਆ। ਮੈਂ ਕਿਹਾ ਪਹਿਲਾਂ ਉੱਪਰ ਵਾਲੀ ਦੇ ਦਿੱਤੀ, ਫਿਰ ਪੈਰ ਵਾਲੀ ਦੇ ਦਿੱਤੀ, ਫਿਰ ਦੋਵੇਂ ਸਾਈਡਾਂ ਵਾਲੀਆਂ ਦੇ ਦਿੱਤੀਆਂ, ਵੀ ਰੇਸ ਬਹੁਤ ਆ, ਮੰਨ ਲਓ ਪਿੱਛੇ ਹੋ ਜਾਓ ਕਹਿੰਦੇ ਇਹ ਤੋਂ। ਤੇ ਉਹ ਲੀਵਰ ਜੇ ਆਪਾਂ ਇਸ ਪਾਸੇ ਲਵਾ ਦੇਣਾ ਇੱਥੇ, ਠੀਕ ਹੈ। ਇਹ ਵੀ ਦੇਖ ਕੇ ਲਾਉਣਾ ਪੈਣਾ ਹੁਣ ਇੱਥੇ ਕੀ ਕੀ ਆ, ਗੇਅਰ ਲੀਵਰ ਵੀ ਆ, ਦੂਜਾ ਕੀ ਇਹਨੂੰ ਕਹਿੰਦੇ ਆ ਡਿਸਟ੍ਰੀਬਿਊਟਰ ਹੋ ਗਿਆ, ਤੇ ਆ ਆਪਣਾ ਲੀਵਰ ਹੋ ਗਏ। ਹਲੇ ਲਾਈਟਾਂ ਵੀ ਲਾਉਣੀਆਂ ਉਸਤਾਦ ਇਹਦੀਆਂ। ਹੇ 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 ਲਾਈਟਾਂ ਦੀ ਵੀ ਜਗ੍ਹਾ ਦੇਖਣੀ ਪੈਣੀ, ਕਿੱਥੇ ਲਾਈਏ ਕਿੱਥੇ ਨਹੀਂ। ਝੋਟਾ ਨੰਬਰ ਦੋ ਆਪਣਾ ਇਹ ਵੀ ਪਹੁੰਚ ਗਿਆ ਆ, ਇਹਦਾ ਵੀ ਛੋਟਾ ਜਿਹਾ ਕੰਮ ਕਰਾਉਣਾ ਆ ਆਪਾਂ, ਤੇ ਉਹ ਵੀ ਕਰਾਉਣਾ ਆ। ਬਾਕੀ ਇਹਦਾ ਕੰਮ ਆਪਣੇ Majhail ਦਾ ਚੱਲੀ ਜਾਂਦਾ ਆ, ਬਸ ਲਗਭਗ ਨਿਬੜ ਹੀ ਜਾਣਾ, ਪਰ ਲਾਈਟ ਚੱਲ ਗਈ, ਹੁਣ ਲਾਈਟ ਆ ਜਾਵੇ ਫਿਰ ਕਰਦੇ ਆ ਬਾਕੀ ਦਾ ਕੰਮ। ਇਹ ਆਪਣਾ ਕੰਮ ਡਨ ਹੋ ਗਿਆ ਜੀ। ਪਹਿਲੀ ਤੇ ਗੱਲ ਸਾਡਾ ਹੀ ਮੂਡ ਸਬੱਬਾਂ ਨਾਲ ਬਣਦਾ ਆ, ਫਿਰ ਅਸੀਂ ਪਹੁੰਚੀ ਦਾ ਬੜੀ ਛੇਤੀ ਆ। ਹੁਣ ਲਾਈਟ ਵਾਲੇ ਨਹੀਂ ਹਟਦੇ,
ਲਾਈਟ ਵਾਲਿਆਂ ਨੇ ਖੱਜਲ ਕੀਤਾ ਪਿਆ।
ਲਾਈਟ ਵਾਲੇ ਕਹਿੰਦੇ ਤੁਸੀਂ ਬਾਹਲੇ ਹੀ ਲੇਟ ਹੁੰਨੇ, ਤੁਹਾਨੂੰ ਅਸੀਂ ਦੱਸ ਦੇ।
ਅੱਧੇ ਮਾੜਾ ਜਿਹਾ ਕੰਮ ਚੱਲਣ ਲੱਗਦਾ ਜਦ ਤੱਕ ਸਾਲੀ ਲਾਈਟ ਚੱਲ।
ਜਾਂ ਤਾਂ ਲਾਈਟ ਚੱਲ ਜਾਂਦੀ, ਉੱਥੇ ਕਿ ਤਾਰ ਕਪਾਈ ਖੜੇ ਆ, ਨਾ ਅੱਗੇ ਹਲਦੇ ਆ ਨਾ ਪਿੱਛੇ ਹਿਲਦੇ।
ਹੋਰ
ਲਓ ਜੀ ਲਾਈਟ ਗਈ ਆ, ਲਾਈਟ ਆਵੇ ਤੇ ਕੰਮ ਚੱਲੂ ਹੁਣ। ਲਓ ਜੀ ਵੀਰੋ, ਫਾਈਨਲੀ ਲਾਈਟ ਹੁਣ ਆਈ ਆ ਦੋ ਤੋਂ ਤਿੰਨ ਘੰਟੇ ਬਾਅਦ, ਠੀਕ ਹੈ। ਹੁਣ ਲੱਗੇ ਆ ਜੀ ਕੰਮ ਸ਼ੁਰੂ ਕਰਨ, ਤੇ ਲੱਗ ਜਵੇ ਯਾਰ ਰੇਸ, ਤੇ ਫਿਰ ਉਹ ਘੋੜੇ ਦਾ ਵੀ ਛੋਟਾ ਮੋਟਾ ਕੰਮ ਹੈਗਾ ਕਰਨ ਵਾਲਾ, ਉਹ ਵੀ ਕਰ ਲਈਏ। ਤੇ ਇਹਦੀ ਤਾਂ ਰੇਸ ਵਾਲਾ ਮੇਨ ਕੰਮ ਆ, ਰੇਸ ਵਾਲਾ ਕੰਮ ਨਿਬੜ ਜੇ। ਮਾਰਕਿੰਗ ਮੁੰਡਿਆਂ ਨੇ ਕੀਤੀ ਹੋਈ ਆ, ਕਰੋ ਚੈੱਕ, ਠੀਕ ਹੈ। ਤੇ ਇਹਦੀ ਰੇਸ ਵਾਲਾ ਕੰਮ ਨਿਬੇੜ ਲਈਏ ਆਪਾਂ। ਕੰਮ ਆਪਣੀ ਕਾਮਯਾਬੀ ਦੀ ਉਚਾਈਆਂ ਤੱਕ ਪਹੁੰਚਦਾ ਹੋਇਆ, ਨੇੜੇ ਬੇ ਬੜੀਆਂ ਮੁਸ਼ਕਾਂ ਨਾਲ ਨੇੜੇ ਲੱਗਦਾ ਹੋਇਆ, ਠੀਕ ਹੈ।
ਬੜੇ ਮੁਸ਼ਕਲਾਂ ਨਾਲ।
ਤੇ ਆ ਹੀ ਗਿਆ ਆ ਬਸ, ਵੀ ਹੁਣ ਹਿਸਾਬ ਕਿਤਾਬ ਕਰਨ ਲੱਗੇ ਆ। ਆਹ ਵਾਲਾ ਜਿਹੜਾ ਜਿੱਥੇ ਰੇਸ ਵਾਲੀ ਉਹ ਲੱਗਣੀ ਤਾਰ ਪੈਣੀ ਆ। ਆਹ ਜਗਾੜ ਪੱਟ ਹੋ ਗਿਆ ਉਸਤਾਦ ਜੀ, ਆਹ ਨਵਾਂ ਪਵਾਇਆ, ਟਿੱਕੀਆਂ ਟੁੱਕੀਆਂ ਜੀਆਂ ਸਭ।
ਆਹੋ ਇਹ ਤੈਨੂੰ ਦੱਸਿਆ ਇਹ ਫੇ ਉਦਣ ਬਰਫ਼ ਜੰਮੀ ਰਹਿ ਗਈ, ਫੇਰ ਪਾਣੀ ਘੁੰਮਿਆ ਨੀ ਪੂਰਾ, ਪਾਣੀ ਘੁੰਮਿਆ ਨੀ।
ਹਾਂ ਆਪਾਂ ਸੈਲਫ ਮਾਰਤੀ, ਪਾਣੀ ਘੁੰਮਿਆ ਨਹੀਂ, ਪਾਣੀ ਨੇ ਸਾਨੂੰ ਘੁਮਾਤਾ।
ਸ਼ੁਕਰ ਕਰ ਤੇ ਬੁੱਤਾ ਲਾ ਕੇ ਆ ਗਿਆ ਇਹਨੂੰ।
ਬਿਲਕੁਲ ਬਿਲਕੁਲ ਬਿਲਕੁਲ, ਨਹੀਂ ਕਹਿਣਾ ਉਹੀ ਕੰਮ ਔੜਾ ਹੋ ਗਿਆ ਸੀ।
ਹੁਣ ਹੋ ਗਿਆ ਇੱਕ।
ਲਓ ਜੀ ਚੱਕੋ, ਓਂਕਾਰ ਜੀ ਉੱਥੇ ਹੀ ਸਾਰਾ ਪੇਂਟ ਮਾਰ ਕੇ ਲੈਂਤਾ, ਕਹਿੰਦਾ ਹੁਣ ਨਹੀਂ, ਹੁਣ ਨਾ ਕਹੋ।
ਮੈਂ ਕਿਹਾ ਬੈਗ ਦਾ ਸਮਾਨ ਮੈਂ ਸਾਰੇ ਮਾਰ ਦਿੰਦੇ।
ਸਹੀ ਆ, ਸਹੀ ਆ। ਲਓ ਜੀ ਯਾਰ ਪਤਾ ਨਹੀਂ ਇਹਦੀ ਟੈਂਕੀ ਜੀ ਲੀਕ ਕਰਦੀ ਆ ਕੀ ਸਿਆਪਾ ਆ, ਇਹਦੇ 'ਚ ਪਾਣੀ ਨਹੀਂ ਰੁਕਦਾ। ਦੇਖਿਓ ਪਾਣੀ ਹੈ ਹੀ ਹੈਗਾ ਥੋੜਾ ਜਿਹਾ ਨੇੜੇ, ਚੂਲੀ ਜੀ ਕੀਤੀ ਆ ਥੱਲੇ। ਠੀਕ ਹੈ, ਰੇਡੀਏਟਰ 'ਚ ਹੈਗਾ ਕਿ ਨਹੀਂ ਆ ਸਵੇਰੇ ਹੀ ਚੈੱਕ ਕਰਾਂਗੇ, ਹੁਣ ਤਾਂ ਰਹਿਣ ਦੀ। ਰੇਸ ਵਾਲਾ ਕੰਮ ਜਿਹੜਾ ਆਪਣਾ ਉਹ ਨਿਬੜ ਗਿਆ, ਰੇਸ ਆਪਣੀ ਲੱਗ ਗਈ ਆ। ਠੀਕ ਹੈ, ਆਹ ਲਵਾਇਆ ਲੀਵਰ ਆਪਾਂ, ਠੀਕ ਹੈ, ਰੇਸ ਦਾ, ਤੇ ਬਾਕੀ ਵਧੀਆ ਫਿਟਿੰਗ ਆ ਗਈ ਇਹਦੀ। ਥੋੜਾ ਜਿਹਾ ਇਦਾਂ ਆ ਕਿ ਆਪਾਂ ਨੂੰ ਇਹ 'ਚ ਐਡਜਸਟਮੈਂਟ ਕਰਨੀ ਪੈਣੀ ਹੈ, ਜਦੋਂ ਲੀਵਰ ਚੁੱਕਣਾ ਮੈਨੂੰ ਇਦਾਂ ਚੁੱਕਣਾ ਪਿਆ ਕਰਨਾ ਆ, ਠੀਕ ਹੈ, ਕਿਉਂਕਿ ਹੋਰ ਇਹਦੀ ਸੈਟਿੰਗ ਬਣ ਨਹੀਂ ਰਹੀ। ਜੇ ਇਸ ਪਾਸੇ ਲਾਉਂਦੇ ਆ ਬਹੁਤ ਪਿੱਛੇ ਹੋ ਜਾਂਦਾ, ਇੱਥੇ ਬਾਂਹ ਬਹੁਤ ਪਿੱਛੇ ਜਾਂਦੀ ਸੀ। ਮੈਂ ਇੱਥੇ ਹੀ ਲਵਾਇਆ ਆਪਣੇ ਅਕੋਰਡਿੰਗਲੀ, ਵਾ ਇੱਥੋਂ ਸਹੀ ਆ, ਰੇਸ ਦੇ ਕੇ ਬੰਦਾ ਕੰਫਰਟੇਬਲੀ ਬਹਿ ਸਕਦਾ ਆ। ਠੀਕ ਹੈ, ਬੰਦੇ ਨੂੰ ਪ੍ਰੋਬਲਮ ਨਹੀਂ ਆਉਂਦੀ। ਠੀਕ ਹੈ, ਇੱਥੋਂ ਸੈੱਟ ਆ ਕੰਮ ਕਰ, ਸਹੀ ਆ। ਤੇ ਚੈੱਕ ਕਰੋ ਗੇਅਰ ਕਿੰਨੇ ਹੋ ਗਏ ਜੇ ਦੇਖਿਆ, ਇੱਕ ਦੋ ਤਿੰਨ ਚਾਰ ਪੰਜ, ਪੰਜ ਲੀਵਰ ਹੋ ਗਏ। ਠੀਕ ਹੈ, ਸੈੱਟ ਆ ਕੰਮ ਪੂਰਾ। ਦੇਖੋ ਨਿਬੜ ਗਿਆ ਕੰਮ। ਠੀਕ ਹੈ, ਆਹ ਦੇਖ ਲੈ, ਕਿਹਾ ਸੀ ਨਾ ਮੈਂ ਰਹਿ ਗਈ। ਤੇ ਇਹ ਮੈਂ ਜਾਣ ਕੇ ਰੱਖਿਆ, ਇਹ ਸੀਕ੍ਰੇਟ ਲੌਕ ਆ, ਇਹ ਫੇਰ ਲਾਵਾਂਗੇ, ਉਹ ਤੇਰੀ ਭੈਣ ਨੂੰ ਡੇਗ ਨਾ ਜਾਈ। ਤੇ ਹਾਂ, ਤੇ ਹੁਣ ਆਪਾਂ ਨਿਕਲਣ ਲੱਗੇ ਜੀ ਘਰ ਨੂੰ। ਠੀਕ ਹੈ, ਝੋਟੇ ਦਾ ਕੰਮ ਵੀ ਹੋ ਗਿਆ ਜਿਹੜਾ ਕਰਨਾ ਸੀਗਾ। ਠੀਕ ਹੈ, ਦੇਖ ਲਾ ਜਾਂਦੇ ਕੋਈ ਟੂਲ ਰਹਿ ਨਾ ਜਾਵੇ। ਹਾਂ, ਤੇ ਬਾਕੀ ਸਾਰਾ ਕੰਮ ਆਪਣਾ ਓਕੇ ਆ। ਰੇਸ ਦਾ ਹੁਣ ਤੁਹਾਨੂੰ ਰਿਸਪੌਂਸ ਦਿਖਾ ਦਿੰਨੇ ਆ, ਪਹਿਲਾਂ ਸਟਾਰਟ ਕਰ ਲਈਏ। ਆਹ ਢੱਕਣਾ ਲਾ ਦਈਏ ਇਹਦੀ, ਰਿਲੇ ਨੂੰ ਵੀ ਸੈੱਟ ਕਰਾਂਗੇ। ਰਿਲੇ ਤੇ ਯਾਰ ਮੇਰੇ ਤੋਂ ਨਾ ਪੂਰਾ ਖੋਰੂ ਵੱਟਦਾ ਪੂਰਾ। ਆਹ ਦੇਖੋ ਖੋਰੂ ਬਹੁਤ ਵੱਟਦਾ ਬਾਬੇ, ਬਹੁਤ ਖੋਰੂ ਵੱਟਦਾ ਹੁਣ। ਲਓ ਜੀ ਵੀਰੋ, ਹੁਣ ਨਿਕਲਦੇ ਆ ਘਰ ਨੂੰ, ਚੱਲਦੇ ਫੇਰ ਮਿਲਦੇ ਆ ਤੁਹਾਨੂੰ। ਫਿਰ ਪਹੁੰਚ ਗਏ ਸੀ ਆਪਾਂ ਕੰਮ ਕਰਾ ਕੇ। ਠੀਕ ਹੈ, ਫਿਲਹਾਲ ਤੱਕ ਤਾਂ ਇਹਦਾ ਰੇਸ ਵਾਲਾ ਹੀ ਕੰਮ ਹੋਇਆ ਆ। ਠੀਕ ਹੈ, ਇਹਦੇ ਫਾਇਦੇ ਨੁਕਸਾਨ ਆਪਾਂ ਕਿਸੇ ਹੋਰ ਵਲੌਗ 'ਚ ਦੱਸਾਂਗੇ ਤੁਹਾਨੂੰ, ਪਰ ਆਪਣੇ ਲਈ ਤਾਂ ਲਾਹੇਵੰਦੀ ਆ ਸਾਰੀ ਚੀਜ਼ਾਂ ਦਾ। ਤੇ ਬਸ ਇਹਦੀਆਂ ਲਾਈਟਾਂ ਦਾ ਰਹਿ ਗਿਆ ਹੁਣ ਆਪਾਂ ਨੂੰ, ਬਾਕੀ ਕੰਮ ਇਹਦਾ ਸਵੇਰੇ ਛੇੜਾਂਗੇ। ਤੇ ਇਸ ਵਲੌਗ 'ਚ ਇੰਨਾ ਹੀ। ਉਮੀਦ ਕਰਦਾ ਵਲੌਗ ਤੁਹਾਨੂੰ ਵਧੀਆ ਲੱਗਿਆ। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਨਵੇਂ ਬੰਦੇ ਕਰ ਦਿਓ ਸਬਸਕ੍ਰਾਈਬ, ਤੇ ਜਿਨ੍ਹਾਂ ਨੇ ਹਾਲੇ ਤੱਕ ਇੰਸਟਾਗ੍ਰਾਮ ਤੇ ਨਹੀਂ ਫੋਲੋ ਕੀਤਾ ਉਹ ਵੀ ਜ਼ਰੂਰ ਕਰ ਲਿਓ। ਮਿਲਾਂਗੇ ਤੁਹਾਨੂੰ ਜਲਦੀ ਨਵੇਂ ਵਲੌਗ 'ਚ।
The useless but shooting, no one notices the you. It's just me against the world, baby.
ਹੱਕਾਂ ਦੀ ਲਿਫਟ।
ਦਾ ਫਰਾਟਾ ਅਲੜਾ ਕੁਵਾਰੀਆਂ।